ਵੀਹ ਟਨ ਇੱਥੋਂ ਜਿਹੜੀ ਆਰਗੈਨਿਕ ਖਾਦ ਪੈਦਾ ਹੋਊਗੀ। ਤੁਸੀਂ ਤਾਂ ਸਾਰੇ ਗੰਨੇ ਵਾਲੇ ਹੋ, ਮੈਂ ਵੀ ਮੈਂ ਅਸੀਂ ਵੀ ਗੰਨਾ ਬੀਜਦੇ ਸੀ ਪਹਿਲਾਂ, ਹੁਣ ਅਸੀਂ ਝੋਨੇ ਵੱਲ ਚਲੇ ਗਏ। ਸੰਗਰੂਰ ਜ਼ਿਲ੍ਹਾ, ਕਹਾਵਤਾਂ ਵੀ ਮਸ਼ਹੂਰ ਨੇ, ਜੱਟ ਗੰਨਾ ਨਹੀਂ ਦਿੰਦਾ ਭੇਲੀ ਦੇ ਦਿੰਦਾ। ਭੇਲੀ ਕਿੰਨੇ ਗੰਨਿਆਂ ਦੀ ਬਣਦੀ ਹੈ, ਮੈਂ ਲੈ ਜਾ ਕੇ ਗੰਨਾ ਨਹੀਂ ਖਿੱਚਣ ਦੇਣਾ ਟਰਾਲੀ ਚੋਂ। ਅਸੀਂ ਅਸੀਂ ਵੀ ਲੁਕ ਛਿਪ ਕੇ ਜਵਾਕ ਜੇ ਹੁੰਦੇ ਸੀ ਜਦੋਂ ਗੰਨੇ ਵਾਲੀ ਟਰਾਲੀ ਚੋਂ, ਹਾਲਾਂਕਿ ਤਹਾਂ ਇੱਕ ਬੈਠਾ ਹੁੰਦਾ ਸੀ ਐਂ ਮਾਰਨ ਨੂੰ, ਫਿਰ ਵੀ ਇੱਕ ਅੱਧਾ ਗੰਨਾ ਤਾਂ ਖਿੱਚ ਹੀ ਲੈਂਦੇ ਸੀ। ਚਲ ਗੰਨਾ ਨਾ ਆਉਂਦਾ, ਚਾਰ ਪੰਜ ਪੋਰੀਆਂ ਤਾਂ ਆਈ ਜਾਂਦੀਆਂ ਸੀ। ਤੇ ਉਹਨਾਂ ਨਾਲ ਹੀ ਦੰਦ ਬਣੇ ਹੋਏ ਨੇ। ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹੈ ਛੋਟੇ ਛੋਟੇ ਜਵਾਕਾਂ ਦੇ ਤਾਰਾਂ ਜੀਆਂ ਲੱਗੀਆਂ ਹੁੰਦੀਆਂ। ਮੈਂ ਕਹਿੰਦਾ ਮਤਲਬ ਗੰਨੇ ਨਹੀਂ ਚੁੱਪਣੇ ਆਉਂਦੇ ਇਹਨਾਂ ਨੂੰ। ਕੋਰ ਆਪਾਂ ਵੈਰਾਈਟੀਆਂ ਇਹੋ ਜਿਹੀਆਂ ਬੀਜਣ ਬੀਜਣ ਲੱਗ ਗਏ, ਹੁਣ ਆਪਾਂ ਵੀ ਨਹੀਂ ਚੂਪ ਸਕਦੇ, ਜਾਂ ਦੰਦ ਬਾਹਰ ਆਊ ਜਾਂ ਪੋਰੀ ਅੰਦਰ ਜਾਊ। ਪਰ ਚਲੋ ਖੇਤੀ ਹੈ, ਲੋਕਲ ਇੱਥੋਂ ਦੇ ਇਲਾਕੇ ਦੇ ਇੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਕੰਮ ਮਿਲੂਗਾ। ਹੈ ਸ਼ਹਿਰੀ ਇੱਥੋਂ ਦੇ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦੇਣਾ, ਜਿਹੜੇ ਇੱਥੇ ਆ ਕੇ ਕੰਮ ਕਰਕੇ ਰਾਤ ਨੂੰ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਲੋਕਲ ਬੰਦਿਆਂ ਨੂੰ ਕੰਮ ਦਿਓ। ਇਹ ਮਿਲ ਨੂੰ ਵੀ ਫਾਇਦਾ ਰਹਿੰਦਾ ਕਿ ਲੋਕਲ ਇੱਥੋਂ ਮਿਲ ਜਾਣ ਬੰਦੇ ਕੰਮ ਕਰਨ ਵਾਲੇ, ਸ਼ਾਮ ਨੂੰ ਘਰੇ ਜਾਣ, ਸਵੇਰੇ ਫੇਰ ਆ ਜਾਣ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।